ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ ਤੇ ਟੀਮ ਮਾਲਵਾ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਬਾਬਾ ਫਕੀਰੀਆ ਦਾਸ ਘਰਾਚੋਂ ਜੀ ਦੀ ਯਾਦ ਨੂੰ ਸਮਰਪਿਤ ਕੁਸ਼ਤੀ ਦੰਗਲ ਘਰਾਚੋਂ ਦੀਆਂ। ਸੋ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਨੌਜਵਾਨ ਇਸ ਕੁਸ਼ਤੀ ਦੰਗਲ ਨੂੰ ਦੇਖਣ ਆਏ ਨੇ ਤੇ ਵੱਡੇ ਪਹਿਲਵਾਨਾਂ ਨੇ ਹਿੱਸਾ ਲਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਰਪੰਚ ਦਲਜੀਤ ਸਿੰਘ ਘਰਾਚੋਂ ਦੀ ਅਗਵਾਈ ਦੇ ਹੇਠ ਇਸ ਕੁਸ਼ਤੀ ਦੰਗਲ ਦੇ ਵਿੱਚ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਦਲਜੀਤ ਸਿੰਘ ਘਰਾਚੋਂ ਨੇ ਕੀਤਾ ਤੇ ਇਸ ਮੌਕੇ ਉਚੇਚੇ ਤੌਰ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ OSD Rajveer Singh ਘੁੰਮਣ ਤੋਂ ਇਲਾਵਾ ਪੋਲੀਟੀਕਲ ਸੈਕਟਰੀ ਸੁਖਵੀਰ ਸਿੰਘ ਸੁੱਖੀ, MLA Gurlal Singh Ghanaur ਤੋਂ ਇਲਾਵਾ ਗੁਰਮੇਲ ਸਿੰਘ ਘਰਾਚੋਂ, SDM Bhawanigarh ਬੀਬਾ ਮਨਜੀਤ ਕੌਰ, SP Palwinder Singh Cheema, DSP Rahul ਕੌਸ਼ਲ ਤੋਂ ਇਲਾਵਾ ਅਨਾਜ ਮੰਡੀ ਭਵਾਨੀਗੜ੍ਹ ਦੇ ਪ੍ਰਧਾਨ ਪ੍ਰਦੀਪ ਮਿੱਤਰ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਪੰਜਾਬ ਦੇ ਨਾਮਵਰ ਗਾਇਕ ਵੀ ਪਹੁੰਚੇ ਨੇ, ਕੁਲਵਿੰਦਰ ਬਿੱਲਾ ਹੁਣੀ ਉਹ ਵੀ ਪਹੁੰਚੇ ਨੇ। ਉਸ ਤੋਂ 2 ਦਿਨ ਪਹਿਲਾਂ ਪੰਜਾਬ ਦੇ ਵੱਡੇ ਕਲਾਕਾਰਾਂ ਨੇ ਇਸ ਕੁਸ਼ਤੀ ਦੰਗਲ ਨੂੰ ਲੈ ਕੇ ਵੀਡੀਓ ਵੀ ਸੋਸ਼ਲ ਮੀਡੀਆ ਤੇ ਜਾਰੀ ਕੀਤੀਆਂ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕੁਸ਼ਤੀ ਦੰਗਲ, ਕਿਉਂਕਿ ਸਮੇਂ ਦੀ ਮੁੱਖ ਲੋੜ ਵੀ ਹੈ। ਮੋਬਾਈਲਾਂ 'ਚ ਜਿੱਥੇ ਨੌਜਵਾਨ ਪੀੜ੍ਹੀ ਗਰਕ ਹੁੰਦੀ ਜਾ ਰਹੀ ਹੈ, ਉੱਥੇ ਗਰਾਊਂਡ ਦੀਆਂ ਖੇਡਾਂ ਵੀ ਜ਼ਰੂਰੀ ਨੇ। ਸੋ ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਪ੍ਰਧਾਨ ਜੀ, ਖਾਸ ਤੌਰ ਤੇ ਅੱਜ ਘਰਾਚੋਂ ਪਹੁੰਚੇ 57ਵੀਂ ਕਬੱਡੀ ਕੱਪ ਤੇ, ਕੀ ਕਹਿਣਾ ਚਾਹੁੰਦੇ?
ਧੰਨਵਾਦ ਜੀ ਬਹੁਤ ਬਹੁਤ। ਘਰਾਚੋਂ ਦੀ ਪਵਿੱਤਰ ਧਰਤੀ, ਇਸ ਧਰਤੀ ਦੇ ਉੱਤੇ ਹਮੇਸ਼ਾ ਹੀ ਕਬੱਡੀ ਤੇ ਕੁਸ਼ਤੀ ਦਾ ਜਿਹੜਾ ਮੇਲਾ ਕਰਾਇਆ ਜਾਂਦਾ। ਸਾਡੇ ਵੱਡੇ ਵੀਰ ਰਾਜਵੀਰ ਘਰਾਚੋਂ, ਸੁੱਖੀ ਘਰਾਚੋਂ ਤੇ ਸਾਰੀ ਜਿਹੜੀ ਟੀਮ ਹੈ, ਰੁਸਤਮ ਹਿੰਦ ਪਲਵਿੰਦਰ ਪਹਿਲਵਾਨ ਚੀਮਾ ਐਸਪੀ ਸਾਹਿਬ, ਉਹ ਵੀ ਸਾਰੇ ਆਏ ਨੇ। ਜੱਸਾ ਪੱਟੀ ਦੀ ਜਿਹੜੀ ਕੁਸ਼ਤੀ ਹੈ ਤੇ ਆਪਾਂ ਸਾਰੇ ਜਿਹੜੇ ਇਲਾਕੇ ਨੇ ਬਹੁਤ ਸਪੋਰਟਸ ਨੂੰ ਪਿਆਰ ਕੀਤਾ, ਸੋ ਆਪਾਂ ਕੁਸ਼ਤੀ ਦਾ ਜਿਹੜਾ ਇੰਜੋਏ ਕਰੀਏ ਤੇ
ਸਪੋਰਟਸ ਨਾਲ ਜੁੜੇ ਹੋਏ ਹੋ ਤੇ ਤੁਸੀਂ ਵੀ ਬਹੁਤ ਖੇਡਾਂ ਕਰਵਾਉਂਦੇ ਹੋ, ਤਾਂ ਅੱਜ ਵੀ ਜਿਹੜੀ ਖੇਡਾਂ ਦੇ ਖਾਸ ਤੌਰ ਤੇ
ਹਾਂਜੀ ਹਾਂ, ਖੇਡਾਂ ਨਾਲ ਤਾਂ ਹਮੇਸ਼ਾ ਜੁੜੇ ਹੋਏ, ਕਿਉਂਕਿ ਕਬੱਡੀ ਨੇ ਬਹੁਤ ਮਾਣ ਸਤਿਕਾਰ ਦਿੱਤਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ welcome.
ਕਰਵਾਇਆ ਗਿਆ, ਕੀ
ਹਾਂਜੀ, ਇਹ ਬਾਬਾ ਫਕੀਰਾ ਦਾਸ ਜੀ ਦੀ ਪਵਿੱਤਰ ਯਾਦ ਦੇ ਵਿੱਚ ਹਰ ਸਾਲ ਜਿਹੜੀ ਗ੍ਰਾਮ ਪੰਚਾਇਤ ਘਰਾਚੋਂ ਦੇ ਵੱਲੋਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਨੇ। ਇਸ ਵਾਰ ਸਾਡੀ ਡਿਊਟੀ ਲੱਗੀ ਸੀ ਪੰਚਾਇਤ ਦੀ ਤੇ ਅਸੀਂ ਜਿਹੜਾ ਮਹਾ ਕੁਸ਼ਤੀ ਦੰਗਲ ਪਿੰਡ ਘਰਾਚੋਂ ਦੇ ਵਿੱਚ ਬਾਬਾ ਫਕੀਰਾ ਦਾਸ ਦੀ ਯਾਦ ਦੇ ਵਿੱਚ ਕਰਵਾ ਰਹੇ ਹਾਂ।
ਪਹਿਲਾ ਟੁੱਟ ਗਏ ਵੱਡੀ ਮਾਲੀ ਦਾ, ਦੂਜਾ ਮਾਲੀ ਰਾਜੂ ਸਾਰੇ ਵੀ।
ਬਹੁਤ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ।
ਹਾਂਜੀ, ਕਿਉਂਕਿ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ ਨਾਮੀ ਪਹਿਲਵਾਨ ਨੇ ਜਿਹੜੇ ਆਪਣੇ ਪੰਜਾਬ ਦੇ ਜੱਸਾ ਪੱਟੀ ਜੀ, ਉਹਨਾਂ ਦੀ ਕੁਸ਼ਤੀ ਦੇ ਜੌਹਰ ਦੇਖਣ ਵਾਸਤੇ ਜਿਹੜੀਆਂ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ। ਅਸੀਂ ਸਾਰੇ ਸੰਗਤ ਇੱਥੇ ਪਹੁੰਚੇ ਨੇ, ਧੰਨਵਾਦ ਕਰਦੇ ਹਾਂ।
ਮਹਿਮਾਨ ਕਿਹੜੇ
ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਵਿਚਕਾਰ ਸਾਡੇ ਵੱਡੇ ਭਰਾ ਸਰਦਾਰ ਰਾਜਵੀਰ ਸਿੰਘ ਜੀ ਕੁਮਾਰ OSD ਸਾਹਿਬ ਪਹੁੰਚੇ ਹੈ, ਸਰਦਾਰ ਸੁਖਬੀਰ ਸਿੰਘ ਸੁੱਖੀ ਪੋਲੀਟੀਕਲ ਸੈਕਟਰੀ ਮੁੱਖ ਮੰਤਰੀ ਪੰਜਾਬ, ਸਰਦਾਰ ਗੁਰਲਾਲ ਸਿੰਘ ਜੀ ਘਨੌਰ MLA Ghanaur, ਔਰ ਉਹਨਾਂ ਦੇ ਨਾਲ ਹੀ ਸਾਡੇ ਜਿਹੜੇ SDM ਸਾਹਿਬ ਨੇ ਭਵਾਨੀਗੜ੍ਹ ਤੋਂ ਸਰਦਾਰ ਆਪਣੇ SP Palwinder Cheema ਜੀ ਪਹੁੰਚੇ ਹੈ, ਔਰ ਸਾਡੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਸੱਦੇ ਦੇ ਉੱਤੇ ਕੁਲਵਿੰਦਰ ਬਿੱਲਾ ਜੀ ਔਰ ਵਿਨੂ ਢਿੱਲੋਂ ਜੀ ਜਿਹੜੇ ਇਸ ਅਖਾੜੇ ਦੇ ਵਿੱਚ ਕੁਸ਼ਤੀ ਦੇਖਣ ਲਈ ਪਹੁੰਚੇ।
ਬਹੁਤ ਬਹੁਤ ਧੰਨਵਾਦ ਹੈ ਭਾਈ।
ਇਨਾਮ ਕੀ ਹੈ?
ਨੋਟ
ਪਹਿਲਾ ਇਨਾਮ ਸਾਡਾ 1,75,000 ਰੁਪਏ, ਦੂਸਰਾ ਇਨਾਮ ਸਾਡਾ 51,000, ਤੀਸਰਾ ਇਨਾਮ 51,000 ਜੀ।